ਜਨਮ ਦਿਨ ਮਨਾਉਣ ਦੇ ਬਹਾਨੇ ਇੱਕ ਨੌਜਵਾਨ ਦੇ ਘਰ ਦੇ ਵਿੱਚ ਵੜ ਕੇ ਉਸ ਤੇ ਹਮਲਾ ਕੀਤਾ ਗਿਆ, ਸਮਾਨ ਦੀ ਵੀ ਭੰਨ ਤੋੜ ਕੀਤੀ ਗਈ। ਦਰਅਸਲ ਚੋਣਾਂ ਨੂੰ ਲੈ ਕੇ ਇਹ ਸਾਰੀ ਕਿੜ ਕੱਢੀ ਗਈ ਹੈ। ਗੁਆਂਢ ਦੇ ਵਿੱਚ ਰਹਿੰਦੇ ਸ਼ਖਸ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਅੰਮ੍ਰਿਤਸਰ ਦੇ ਵਿੱਚ ਦਿਨੋਂ ਦਿਨ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਤਾਂ ਹੁਣ ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ ਦੇ ਵਿੱਚ ਜਿੱਥੇ ਲੱਕੀ ਅਤੇ ਬੰਨੀ ਨਾਮ ਦੇ ਨੌਜਵਾਨ ਦਾ ਝਗੜਾ ਹੋਇਆ, ਪੁਰਾਣੀ ਰੰਜਿਸ਼ ਨੂੰ ਲੈ ਕੇ ਸ਼ਰਾਬ ਪੀ ਕੇ ਬੰਨੀ ਆਇਆ, ਜਿਸ ਨੇ ਇਸ ਨੌਜਵਾਨ ਨੂੰ ਕਈ ਫੋਨ ਕੀਤੇ ਕਿ ਤੇਰੇ ਜਨਮ ਦਿਨ ਦਾ ਕੇਕ ਕੱਟਣਾ ਹੈ। ਜਿਉਂ ਹੀ ਇਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਬੰਨੀ ਨੇ ਆਪਣੇ ਸਾਥੀਆਂ ਦੇ ਨਾਲ ਇਸ ਤੇ ਹਮਲਾ ਕਰ ਦਿੱਤਾ। ਘਰ ਦੇ ਵਿੱਚ ਪਿਆ ਸਮਾਨ ਆ ਜਿਹੜਾ ਉਹ ਵੀ ਇਸ ਦੇ ਵੱਲੋਂ ਭੰਨਿਆ ਗਿਆ। ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਹੱਥ ਦੇ ਵਿੱਚ ਦਾਤਰ ਹੈ ਔਰ ਬਾਈਕ ਤੇ ਚੜ੍ਹ ਕੇ ਆ ਰਹੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਰਘੂਰਾਜ ਸਿੰਘ ਲੱਕੀ।
ਕਿੱਥੇ ਰਹਿੰਦੇ ਹੋ?
ਮੈਂ ਫਤਿਹ ਸਕੂਲ ਗਲੀ ਨੰਬਰ 30 ਚ।
ਗੱਲਬਾਤ ਕੀ ਹੋਈ?
ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹੈਗੀ ਕਿਸੇ ਨਾਲ ਵੀ ਨਹੀਂ, ਤੇ ਇਹ ਕਿਤੇ ਪਿੱਛੋਂ ਸ਼ਰਾਬ ਪੀ ਕੇ ਆਏ ਨੇ।
ਕੌਣ?
ਮੈਂ ਬੰਨੀ ਤੇ ਮੈਂ ਇਲੈਕਸ਼ਨਾਂ 'ਚ ਰਿਹਾ ਸੋਨੀ ਸਾਹਿਬ ਦੇ ਨਾਲ, ਵਿਕਾਸ ਭਾਈ ਨਾਲ, ਤੇ ਇਹਨਾਂ ਦੇ ਮਨ 'ਚ ਕਿ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ, ਬਾਕੀ ਦੇ ਭਰਾਵਾਂ ਦੇ ਮਨ 'ਚ ਕੋਈ ਨਹੀਂ ਬੰਨੀ ਦੇ। ਇਹ ਆਇਆ ਤੇ 12:30 ਪਹਿਲਾਂ ਮੈਨੂੰ ਫੋਨ ਕਰਦਾ ਰਿਹਾ, ਮੈਂ ਚੁੱਕੇ ਨਹੀਂ। ਇੱਥੇ ਆ ਕੇ ਦਾਤਰ ਉੱਤਰ ਲਗਾ ਲਏ ਮੁੰਡੇ, ਲਗਾ ਲਏ ਪਿੱਛੇ ਕਰਕੇ ਇੱਧਰ ਲਗਾ ਲਏ ਮੁੰਡੇ। ਮੇਰਾ ਬੂਹਾ ਖੜਕਾਇਆ, ਲੱਕੀ ਆ ਬਾਹਰ ਜਨਮ ਦਿਨ ਮਨਾਈਏ। ਮੈਂ ਬੂਹਾ ਖੋਲਦਾ ਤੇ ਅੰਦਰ ਪੈ ਗਏ ਸਾਰੇ, ਤੇ ਅੰਦਰੋਂ ਲੜਦੇ ਲੁੜਦੇ ਬਾਹਰ ਆਏ ਤੇ ਬਾਹਰ ਆ ਕੇ ਮੈਂ ਧੱਕਾ ਧੁੱਕਾ ਮਾਰ ਬੂਹਾ ਬੰਦ ਕਰ ਲਿਆ। ਅੰਦਰ ਮੇਰਾ ਪਰਸ ਪਿਆ ਸੀ, ਉਹ 'ਚ 35-36 ਹਜ਼ਾਰ ਰੁਪਇਆ ਸੀ। ਮੇਰੀ ਐਲਈਡੀ ਤੋੜ ਗਏ, ਸਕੂਟਰੀ ਤੋੜ ਗਏ। ਉਤੋਂ ਕਹਿੰਦਾ ਸਿੱਧੀ ਗੋਲੀ ਚਲਾਵਾਂਗੇ, 32 ਬੋਰ ਤੇ ਪਿਸਤੌਲ ਹੀ ਕੋਲ ਸੀ ਉਹਨਾਂ ਦੀ।
ਕਿ ਟੋਟਲ ਕਿੰਨੇ ਜਾਣੇ ਸੀ?
ਟੋਟਲ 10 ਤੋਂ 15 ਜਾਣੇ।
ਤੇ ਕਿਹੜੇ ਬੰਨੀ ਦੇ ਕਿ
ਘਰ ਦੇ ਵਿੱਚ ਉਸ ਸਮੇਂ ਕੌਣ ਕੌਣ ਸੀ?
ਮੈਂ ਤੇ ਮੇਰੀ ਮੰਮੀ।
ਕਿਹੜੀ ਪਾਰਟੀ ਨਾਲ ਰਿਲੇਟਡ? ਕਿਹੜੇ ਬੰਨੀ ਕਹਿ ਰਹੇ ਹੋ, ਕਿ ਪਾਰਟੀ ਨਾਲ ਰਿਲੇਟਡ?
ਕੋਈ ਆਮ ਪਾਰਟੀ ਨਾਲ।
ਘਰ ਦੇ ਵਿੱਚ ਕੌਣ ਕੌਣ ਸੀ ਉਸ ਸਮੇਂ?
ਮੈਂ ਤੇ ਮੇਰੀ ਮੰਮੀ।
ਤੇ ਕਿ ਉਹ ਕਿੰਨੀ ਕੁ ਭੰਨ ਤੋੜ ਹੋਈ ਤੁਹਾਡੇ ਘਰ?
ਭੰਨ ਤੋੜ ਹੋਈ ਕੋਈ 35-35 ਹਜ਼ਾਰ ਰੁਪਏ ਦੀ।
ਅੱਛਾ ਜੀ, ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੀਟ ਕੀਤੀ?
ਹਾਂ, ਕੀਤੀ ਸੀ ਜੀ, ਪੁਲਿਸ ਆਈ ਵੇਖ ਕੇ ਚਲ ਗਈ।
ਕੋਈ ਹੁਣ ਤੱਕ ਕਾਰਵਾਈ ਕੀਤੀ?
ਨਾ, ਉਸ ਤੋਂ ਬਾਅਦ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ?
ਪੁਲਿਸ ਮੌਕਾ ਵੇਖਣ ਹੁਣ ਆਉਂਦੇ ਆ, ਆਉਂਦੇ ਆ, ਆਉਂਦੇ ਬਸ।
ਕੀ ਮੰਗ, ਇਨਸਾਫ ਦੀ ਮੰਗ ਕਰਦੇ ਹੋ?
ਵੀ ਪਰਚਾ ਦੋ ਇਹਨਾਂ ਤੇ, ਅੱਜ ਇਹ ਤੁਹਾਡੇ ਤੇ ਹੋਇਆ, ਕੱਲ ਹੋਰ ਕਿਤੇ ਕਰਨਗੇ।
ਤੁਸੀਂ ਪੁਰਾਣੀ ਰੰਜਿਸ਼ ਦੀ ਗੱਲ ਕੀਤੀ ਹੈ, ਇੰਨਾ ਪੁਰਾਣਾ ਸਮਾਂ ਜੇ ਰੰਜਿਸ਼ ਹੈ ਕੋਈ ਤਾਂ ਹੁਣ ਕਿਉਂ ਕੱਢੀ? ਕੀ ਲੱਗਦਾ ਕਾਰਨ ਕੀ ਹੈ?
ਕੀ ਪਤਾ? ਕਾਰਨ ਕੀ, ਕੋਈ ਦਬਾਅ ਤੇ ਕਿਸੇ ਦੇ ਦਬਾਅ ਤੇ।
ਕਿ ਪਾਰਟੀ ਬਾਜੀ ਦੇ ਕਰਕੇ ਹੈ ਵੀ ਤੁਸੀਂ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਹਾਂ, ਪਾਰਟੀ ਬਾਜੀ ਕਰਕੇ। ਹਾਂਜੀ।
ਤੇ ਹੁਣ ਤੁਸੀਂ ਜੇਕਰ ਇੱਥੋਂ ਇਨਸਾਫ ਨਹੀਂ ਮਿਲਦਾ ਤਾਂ?
ਫਿਰ ਮੈਂ ਹਾਈ ਕੋਰਟ ਜਾਵਾਂਗਾ।
ਠੀਕ ਹੈ, ਸੋ ਜਿਹੜਾ ਨੁਕਸਾਨ ਹੈ ਜਿਹੜਾ ਤੁਹਾਡਾ?
ਨੁਕਸਾਨ ਦਾ ਹਰਜਾਨਾ ਭਰਨਗੇ। ਸਵੇਰੇ ਮੈਂ ਕਾਮਰੇਡਾਂ ਨਾਲ ਬਾਤ ਕਰਦਾ ਵਾਂ, ਚੰਨੀ ਸਾਹਿਬ ਨਾਲ ਮੈਂ ਕੰਮ ਕੀਤਾ, ਸਟੇਟ ਸੀਐਮ ਨਾਲ। ਨਹੀਂ ਹੋਇਆ ਤੇ ਮੈਂ ਸਵੇਰੇ 12 ਵਜੇ ਧਰਨਾ ਲਾਵਾਂਗਾ।
ਲੱਕੀ ਨੇ ਦਿੱਤੀ ਹੈ ਬੰਨੀ ਭਾਟੀਆ ਦੇ ਖਿਲਾਫ ਕਿ ਉਹਨਾਂ ਮਾਰ ਕਟਾਈ ਕੀਤੀ ਹੈ। ਇਸ ਸੰਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਆਫਟਰ ਐਮਐਲਆਰ ਲਿਆਂਦੀ ਜਾਏਗੀ। ਜਿਹੜਾ ਕਸੂਰਵਾਰ ਹੈਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਘਟਨਾ ਦੀ ਕੋਈ ਸੀਸੀਟੀਵੀ ਆਈ?
ਨਹੀਂ ਜੀ, ਕੋਈ ਨਹੀਂ ਜੀ।
ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਬਹਾਨੇ ਬਾਹਰ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹਮ ਜਾਨਲੇਵਾ।
ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ, ਤਸਦੀਕ ਕਰਕੇ ਜੋ ਬਣਦੀ ਕਾਰਵਾਈ ਅਮਲ ਚ ਲਿਆਂਦਾ।
ਠੀਕ ਹੈ।